ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਬਚਪਨ ਤੋਂ ਹੀ ਅਨੋਖੀ ਕਿਸਮ ਦੇ ਬਾਲਕ ਸਨ। ਜਦੋਂ ਵੀ ਕੋਈ ਉਹਨਾਂ ਦੇ ਲਾਗੇ ਪਰਮਾਤਮਾ ਬਾਰੇ, ਮਨੁੱਖਾਂ ਬਾਰੇ ਅਤੇ ਮਨੁੱਖੀ ਜੀਵਨ ਜਾਂ ਜਨਮ ਮਰਨ ਬਾਰੇ ਗੱਲ ਕਰਦਾ ਤਾਂ ਗੁਰੂ ਜੀ ਨੂੰ ਬਹੁਤ ਚੰਗਾ ਲੱਗਦਾ। ਸਾਧੂ ਮਹਾਤਮਾ ਉਹਨਾਂ ਨੂੰ ਬਹੁਤ ਚੰਗੇ ਲੱਗਦੇ ਸਨ, ਜਿਨ੍ਹਾਂ ਦੀ ਉਹ ਅੰਨ ਪਾਣੀ ਨਾਲ ਵੀ ਸੇਵਾ ਕਰਦੇ ਰਹਿੰਦੇ ਸਨ। ਉਹ ਆਪਣੇ ਹਾਣੀਆਂ ਵਿੱਚ ਵੀ ਅਜੀਬ ਕਿਸਮ ਦੀਆਂ ਖੇਡਾਂ ਖੇਡਦੇ। ਜਦੋਂ ਉਹ ਕਿਸੇ ਸਾਧੂ ਸੰਤ ਨੂੰ ਕੀਰਤਨ ਕਰਦਾ ਵੇਖਦੇ ਤਾਂ ਉਹਨਾਂ ਨੂੰ ਬਹੁਤ ਚੰਗਾ ਲੱਗਦਾ। ਉਹ ਬਚਪਨ ਵਿੱਚ ਹੀ ਬੜੀ ਸੁਰੀਲੀ ਤੇ ਮਿੱਠੀ ਆਵਾਜ਼ ਵਿੱਚ ਗਾ ਲੈਂਦੇ ਸਨ ਅਤੇ ਆਪਣੇ ਹਾਣ ਦੇ ਬੱਚਿਆਂ ਨੂੰ ਵੀ ਧੰਨ ਨਿਰੰਕਾਰ ਸਤ ਕਰਤਾਰ ਦੀ ਧੁਨੀ ਲਵਾਉਂਦੇ। ਆਪ ਅੱਗੇ ਬੋਲਦੇ ਅਤੇ ਬੱਚਿਆਂ ਨੂੰ ਪਿੱਛੇ ਬੋਲਣ ਲਈ ਕਹਿੰਦੇ। ਉਹਨਾਂ ਦੀ ਇਸ ਲੀਲਾ ਨੂੰ ਵੇਖਣ ਸੁਣਨ ਲਈ ਵੱਡੀ ਉਮਰ ਦੇ ਇਸਤਰੀਆਂ ਪੁਰਸ਼ ਵੀ ਆਉਂਦੇ ਸਨ। ਇੱਕ ਦਿਨ ਤਲਵੰਡੀ ਪਿੰਡ ਦਾ ਮਾਲਕ ਰਾਏ ਬੁਲਾਰ ਵੀ ਇਹਨਾਂ ਨੂੰ ਵੇਖਣ ਆਇਆ ਅਤੇ ਛੋਟੇ ਬਾਲਾਂ ਦੀ ਅਲੌਕਿਕ ਖੇਡ ਵੇਖ ਕੇ ਬਹੁਤ ਖੁਸ਼ ਹੋਇਆ। ਉਸ ਨੂੰ ਵਿਸ਼ਵਾਸ ਹੋ ਗਿਆ ਕਿ ਇਹ ਬਾਲ ਨਾਨਕ ਕੋਈ ਆਮ ਬਾਲਕ ਨਹੀਂ ਹੈ, ਬਲਕਿ ਰੱਬ ਦਾ ਰੂਪ ਹੈ। ਰਾਏ ਬੁਲਾਰ ਧਾਰਮਿਕ ਖਿਆਲਾਂ ਦੇ ਅਤੇ ਬੜੇ ਪਿਆਰ ਵਾਲੇ ਦਿਆਲੂ ਪੁਰਸ਼ ਸਨ। ਉਹਨਾਂ ਦੇ ਵਡੇਰੇ ਹਿੰਦੂ ਸਨ, ਜੋ ਜਬਰੀ ਮੁਸਲਮਾਨ ਬਣਾਏ ਗਏ ਸਨ। ਉਹਨਾਂ ਦੀ ਜੂਹ ਵਿੱਚ ਕਿਸੇ ਕਿਸਮ ਦਾ ਜ਼ਬਰ ਜ਼ੁਲਮ ਨਹੀਂ ਹੁੰਦਾ ਸੀ। ਬਾਲ ਗੁਰੂ ਜੀ ਜਦ ਇਕੱਲੇ ਹੁੰਦੇ ਤਾਂ ਚੌਂਕੜਾ ਮਾਰ ਕੇ ਰੱਬ ਦੀ ਯਾਦ ਵਿੱਚ ਜੁੜ ਜਾਂਦੇ। ਉਹ ਕਿਸੇ ਲੋਕ ਲਾਜ, ਡਰ ਅਤੇ ਸੰਗ ਤੋਂ ਬੇਪਰਵਾਹ ਸਨ। ਇਹੋ ਕਾਰਨ ਸੀ ਕਿ ਕੋਈ ਉਹਨਾਂ ਨੂੰ ਆਪਣੇ ਪਿੱਛੇ ਨਹੀਂ ਲਾ ਸਕਿਆ। ਉਹਨਾਂ ਨਾਲ ਕੋਈ ਵੀ ਗੁੱਸੇ ਵੀ ਨਹੀਂ ਹੁੰਦਾ ਸੀ, ਕਿਉਂਕਿ ਉਹ ਆਪ ਕਦੇ ਕਿਸੇ ਨਾਲ ਗੁੱਸੇ ਨਹੀਂ ਹੁੰਦੇ ਸਨ। ਇਸੇ ਕਰਕੇ ਹਰ ਕੋਈ ਇਸਤਰੀ, ਮਰਦ, ਛੋਟਾ ਜਾਂ ਵੱਡਾ, ਜਦੋਂ ਵੀ ਉਹਨਾਂ ਦੇ ਦਰਸ਼ਨ ਕਰਦਾ ਤਾਂ ਨਿਹਾਲ ਹੋ ਜਾਂਦਾ, ਕਿਉਂਕਿ ਉਹਨਾਂ ਦਾ ਖੁਸ਼ਬੂ ਭਰਿਆ ਵਿਅਕਤਿਤਵ ਹਰ ਥਾਂ ਖੁਸ਼ਬੂ ਹੀ ਖਿਲਾਰਦਾ ਸੀ। ਅਜਿਹੀਆਂ ਹੋਰ ਸਿੱਖ ਇਤਿਹਾਸ ਰਿਲੇਟਡ ਵੀਡੀਓਜ਼ ਵੇਖਣ ਲਈ ਪੇਜ ਨੂੰ ਫੋਲੋ, YouTube channel ਨੂੰ ਸਬਸਕ੍ਰਾਈਬ ਅਤੇ ਆਪਣੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।